ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਸਾਡੇ ਇੱਥੇ ਪਿੰਡ ਦਾ ਮਸਲਾ ਸੀਗਾ।
ਦੇਖ,
ਅੱਛਾ ਜੀ।
ਇਹਦੇ ਅਸੀਂ ਕੋਠੇ ਸ਼ੇਰ ਜੰਗ ਤੋਂ ਆ।
ਕਿਹੜੇ ਪਿੰਡ ਤੋਂ ਬਾਈ ਜੀ?
ਕੋਟੇ ਸ਼ੇਰ ਜੰਗ ਤੋਂ ਆ
ਅੱਛਾ ਜੀ।
ਹਾਂਜੀ,
ਅੱਛਾ ਜੀ।
ਕੀ ਮਸਲਾ ਸੀਗਾ ਜੀ?
ਬਾਬਾ ਜੀ।
ਇੱਕ ਜਣਾ ਬੋਲਿਓ ਤੁਸੀਂ।
ਮਸਲਾ ਮਹਾਰਾਜ ਸਾਡੇ ਇੱਥੇ ਬੱਚੇ ਧੀਆਂ ਭੈਣਾਂ ਲੰਘਦੀਆਂ ਵਾ ਰੋਜ਼,
ਜੀ।
ਅੱਛਾ ਜੀ।
ਤੇ ਸਾਡਾ ਗੇਟ ਆ ਕੋਟੇ ਸ਼ੇਰ ਜੰਗ ਪਿੰਡ ਦਾ, ਠੀਕ
ਜੀ ਬਾਈ ਜੀ।
ਤੁਹਾਡਾ ਨਾਮ ਤੁਹਾਡਾ ਕੀ ਹੈ?
ਹੈ ਜੀ। ਇੱਥੇ ਸਤਨਾਮ ਸਿੰਘ ਖਾਲਸਾ ਮੇਰਾ ਨਾਂ ਜੀ।
ਠੀਕ ਹੈ ਜੀ।
ਤੇ ਇੱਥੇ ਗਲਤ ਪਹਿਰਾ ਚੱਲਦਾ ਸੀਗਾ ਤੇ ਸਾਡਾ ਕਈ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ ਇੱਥੇ। ਅਸੀਂ ਵਾਰਨਿੰਗ ਵੀ ਦਿੱਤੀ ਸੀ ਇੱਕ ਦੋ ਵਾਰੀ ਇਹਨਾਂ ਨੂੰ ਕਿ ਬੰਦ ਕਰ ਦਿਓ ਇਹ, ਠੀਕ ਹੈ ਜੀ।
ਹੂੰ। ਹਾਂਜੀ।
ਤੇ ਅੱਜ ਸਾਡਾ ਮੋਰਚਾ ਫਤਿਹ ਹੋ ਗਿਆ ਵਾ, ਅਸੀਂ ਮੋਰਚਾ ਬੰਦ ਕਰਾਤਾ ਵਾ।
ਠੀਕ ਆ।
ਤੇ ਅੱਗੇ ਤੋਂ ਕਹਿੰਦੇ ਇਹ ਗਲਤੀ ਹੋਊਗੀ ਤਾਂ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਇੱਥੇ ਅੱਗ ਲਾ ਦੇਣੀ ਆ, ਠੀਕ ਹੈ ਨਾ ਜੀ।
ਠੀਕ ਆ। ਹੂੰ।
ਬਾਕੀ ਤੁਹਾਡੀ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ ਜੀ।
ਕਿਹੜਾ ਹੋਟਲ ਸੀਗਾ ਬਾਈ ਜੀ ਇਹ, ਨਾਂ ਕੀ ਇਹਦਾ ਜੀ?
ਸਾਨੂੰ ਨਾ ਤਾਂ ਪਤਾ ਹੀ ਨਹੀਂਗਾ ਕੀ ਹੋ ਕੀ ਆ।
ਅੱਜ ਮੌਕੇ ਤੇ ਕੋਈ ਮੁੰਡੇ ਕੁੜੀਆਂ ਅੰਦਰ ਸੀਗੇ ਜਦੋਂ ਤੁਸੀਂ ਰੇਡ ਕਰਵਾਈ ਹੈ ਪੁਲਿਸ ਤੋਂ ਕਹਿ ਕੇ?
ਹਾਂਜੀ ਹਾਂਜੀ,
ਕਿੰਨੇ ਜਾਣੇ ਸੀਗੇ?
ਤਕਰੀਬਨ ਹੋਣਗੇ ਘੱਟੋ ਘੱਟ, ਦੇਖੋ ਦੇਖੋ ਹੁਣ ਆਪਣਾ ਸਾਰਿਆਂ ਦਾ ਸਤਿਕਾਰ ਕਰਦੇ ਆ ਅਸੀਂ
ਪੰਜ ਛੇ ਜੋੜੇ ਹੋਣਗੇ ਮਾਰੇ,
ਨਹੀਂ ਨਹੀਂ, ਆਪਾਂ ਕੋਈ ਉਹਨਾਂ ਦੀ ਫੋਟੋਆਂ ਥੋੜੀ ਲਾਈਆਂ, ਆਪਾਂ ਤਾਂ ਵੈਸੇ ਪੁੱਛਦੇ ਆ ਵੀ ਕਿੰਨੇ ਜਾਣੇ ਸੀ ਅੰਦਰ।
ਹੁੰਦਾ। ਹਾਂ ਜੀ ਹਾਂ, ਹਾਂਜੀ ਹਾਂਜੀ, ਸੀਗੇ ਤਕਰੀਬਨ ਹੋਣਗੇ ਘੱਟੋ ਘੱਟ ਪੰਜ ਸੱਤ ਜਣੇ ਹੋਣਗੇ ਬਾਬਾ ਜੀ।
ਪੰਜ ਸੱਤ ਜਾਣੇ ਸੀਗੇ ਜੀ।
ਪੰਜ ਸੱਤ ਕੁੜੀਆਂ, ਪੰਜ ਸੱਤ ਮੁੰਡੇ।
ਹਾਂ ਜੀ,
ਹਾਂਜੀ ਹਾਂਜੀ।
ਤੇ ਅੰਦਰ ਕਮਰੇ ਕਿੰਨੇ ਟੋਟਲ ਬਣੇ ਹੋਏ ਆ?
ਕਮਰੇ ਹੋਣਗੇ ਅਣਗਿਣਤੀ ਆ, 50-60 ਤੋਂ ਉੱਤੇ ਹੀ ਹੋਣਗੇ, 50 ਦੇ ਲਾਗੇ ਹੈਗੇ ਆ।
ਹੋਣਗੇ ਜੀ, ਉੱਪਰ ਵੀ ਥੱਲੇ ਵੀ, ਤਾਂ ਵੀ ਆ, ਥੱਲੇ ਵੀ ਬਣੇ ਹੋਏ ਆ, ਬੈੱਡ ਲੱਗੇ ਹੋਏ ਆ।
ਇਹ ਹੋਟਲ ਰੈਂਟ ਤੇ ਕਮਰੇ ਦਿੰਦੇ ਆ ਜਿਹੜੇ ਉਹ।
ਹਾਂਜੀ ਹਾਂਜੀ,
ਇਹਦਾ ਮਾਲਕ ਕੌਣ ਆ, ਪਤਾ ਕੁਛ?
ਹਾਂਜੀ ਹਾਂਜੀ।
ਸਾਨੂੰ ਕੁਛ ਨਹੀਂ ਪਤਾ ਜੀ।
ਮਾਲਕ ਦਾ ਹਜੇ ਕੋਈ ਪ੍ਰੋਪਰ।
ਅੰਦਰ ਕੌਣ ਮਿਲਿਆ ਤੁਹਾਨੂੰ ਜਦੋਂ ਤੁਸੀਂ ਕਿਹਾ ਸੀ, ਜਿਹਨੂੰ ਵਾਰਨਿੰਗ ਦਿੱਤੀ ਸੀ, ਉਹ ਕੌਣ ਬੰਦਾ ਸੀ ਜਿਨ੍ਹਾਂ ਨੂੰ ਕਿਹਾ ਸੀ ਵੀ ਇਹ
ਕਿੰਨਾਂ ਨੂੰ ਅੰਦਰ ਵਾਰਨਿੰਗ ਦਿੱਤੀ ਸੀ?
ਭੱਜ ਗਏ, ਭੱਜ ਗਏ, ਉਹ ਭੱਜ ਗਏ,
ਬੰਦ ਕਰ ਦਿਓ?
ਪਹਿਲੋਂ ਮੈਨੇਜਰਾਂ ਨੂੰ ਕਿਹਾ ਸੀਗਾ, ਪਹਿਲੋਂ ਇਹਦਾ ਮੈਨੇਜਰ ਸੀਗਾ, ਠੀਕ ਆ, ਮੈਨੇਜਰ ਉਹ ਭੱਜ ਗਏ ਅੱਜ।
ਅੱਛਾ। ਹਾਂ। ਹਾਂ।
ਤੇ ਪਹਿਲੋਂ ਇਹਨਾਂ ਨੂੰ ਇੱਕ ਗੇੜਾ ਪਹਿਲੋਂ ਕਿਹਾ, ਸੰਡੇ ਵਾਲੇ ਦਿਨ ਕਹਿ ਕੇ ਗਏ ਆ, ਉਦਣ ਵੀ ਪਹਿਰਾ ਲਾਇਆ ਸੀਗਾ, ਉਦਣ ਕਹਿੰਦੇ ਬੰਦ ਕਰ ਦਾਂਗੇ।
ਹੂੰ। ਹੂੰ। ਹੂੰ।
ਤੇ ਉਹ ਤੋਂ ਬਾਅਦ ਚ ਅੱਜ ਫੇਰ ਅਸੀਂ ਕਿਹਾ ਪਹਿਰਾ, ਅੱਜ ਯਾਨੀ ਕਿ ਫਤਿਹ ਹੋ ਗਿਆ ਮੋਰਚਾ ਇੱਥੋਂ, ਕਿ ਅੱਜ ਤੋਂ ਬਾਅਦ ਕਹਿੰਦੇ ਇੱਥੇ ਕੋਈ ਪਹਿਰਾ ਨਾ ਹੋਊਗਾ ਇਹ 'ਚ। ਤੇ ਅਸੀਂ
ਨਹੀਂ, ਤੁਸੀਂ ਜਿਹੜਾ ਕਹਿੰਦੇ ਮੋਰਚਾ ਫਤਿਹ ਹੋ ਗਿਆ, it means ਕੀ, ਇਹਦਾ ਕੀ ਮਤਲਬ ਫਤਿਹ ਹੋ ਗਿਆ?
ਇਹਦਾ ਮਤਲਬ ਹਾਂਜੀ ਬੰਦ
ਮਤਲਬ ਵੀ ਬੰਦ ਕਰਾਤਾ?
ਬੰਦ ਕਰਾਤਾ।
ਕਰਾਤਾ ਜੀ ਇੱਥੋਂ।
ਅੱਛਾ, ਉਹਨੂੰ ਫਤਿਹ ਹੋਇਆ ਕਹਿੰਦੇ ਆ
ਹਾਂਜੀ
ਹਾਂਜੀ ਜੀ ਜੀ।
ਤੁਸੀਂ।
ਹਾਂਜੀ ਹਾਂਜੀ,
ਅੱਜ ਕਿੰਨੀ ਕਿੰਨੀ ਦੇਰ ਇੱਥੇ ਬਹਿਣਾ ਪਿਆ ਤੁਹਾਨੂੰ, ਵੇਟ ਕਰਨੀ ਪਈ?
ਵੇਟ ਕਈ ਦਿਨਾਂ ਤੋਂ ਹੀ
ਸਾਨੂੰ ਤਾਂ ਕਈ ਦਿਨਾਂ ਤੋਂ ਹੀ ਮੋਰਚਾ ਚੱਲਦਾ ਜੀ।
ਕਈ ਦਿਨਾਂ ਤੋਂ ਤੁਹਾਡੀ ਅੱਖ
ਅਸੀਂ ਇਸ ਮਿਸ਼ਨ।
ਹਾਂਜੀ ਹਾਂਜੀ,
ਜੀ ਜੀ ਜੀ।
ਰੱਖੀ ਹੋਈ ਸੀ ਇੱਥੇ।
ਸਾਡੇ ਕਈ ਦਿਨਾਂ ਤੋਂ ਮੋਰਚਾ ਅੱਖ 'ਚ ਰੜਕਦਾ ਸੀ ਇਹ,
ਸਾਡੇ ਪਿੰਡ ਦੀਆਂ ਕੁੜੀਆਂ
ਠੀਕ ਆ।
ਠੀਕ ਹੈ ਜੀ।
ਬੀਬੀਆਂ ਕਹਿੰਦੀਆਂ ਇੱਥੋਂ ਨਹੀਂ ਦੀਆਂ ਵੀ ਇੱਥੇ ਛੋਟੇ ਛੋਟੇ ਜਵਾਕ ਇੱਥੇ ਵੀ ਆਈਲੈਟਸ ਬਣ ਗਿਆ, ਇੱਥੇ ਕੁੜੀਆਂ ਮੁੰਡੇ ਜਾ ਰਹੇ ਅੰਦਰ।
ਹਾਂ। ਓਕੇ।
ਹੁਣ ਛੋਟੇ ਜਵਾਕਾਂ ਨੂੰ ਕੀ ਪਤਾ ਮਾਰੇ।
ਖਾਲਸਾ
ਹਾਂ ਹਾਂ।
ਅੰਦਰ ਕੋਈ ਬੱਚੇ ਵੀ ਸੀ?
ਜੀ, ਪਤਾ ਲੱਗਾ ਕੌਣ ਕਰ ਰਿਹਾ ਸੀ ਇਹ ਧੰਦਾ ਜਿਹੜਾ ਇੱਥੇ
ਨਹੀਂ ਹਜੇ ਕੁਛ
ਛੋਟੀ ਉਮਰ ਦੇ ਬੱਚੇ ਵੀ ਸੀ ਅੰਦਰ ਜੀ ਕੋਈ?
ਚੱਲ ਰਿਹਾ ਸੀ? ਇਹ ਚੀਜ਼ ਦਾ ਪਤਾ ਲੱਗਾ?
ਨਹੀਂ, ਸਾਨੂੰ ਨਹੀਂ ਕੋਈ ਪਤਾ ਜੀ,
ਇਹ ਪਤਾ ਹੀ ਨਹੀਂ ਲੱਗਾ ਜੀ
ਹੁਣ ਮਾਰੇ, ਛੋਟੇ ਵੀ ਆ ਵੱਡੇ ਵੀ।
ਭੱਜ ਗਏ ਜੀ ਉਹ।
ਹਾਂਜੀ, ਅਸੀਂ ਹੁਣ ਕਿਵੇਂ ਦੱਸ ਸਕੀਏ ਤੁਹਾਨੂੰ
ਤੁਹਾਨੂੰ ਕਿਵੇਂ ਪਤਾ ਲੱਗਾ ਇਹ ਚੀਜ਼ ਦਾ?
ਸਾਡਾ ਨਗਰ ਆ ਸਾਡਾ ਜੀ ਇੱਥੇ।
ਹਨਾ, ਤੁਸੀਂ ਆਪ
ਨਹੀਂ, ਜੇ
ਹਾਂਜੀ,
ਸਭ ਸਮਝਦੇ ਆ, ਤੁਸੀਂ ਤੁਹਾਨੂੰ ਸਭ ਪਤਾ।
ਇੱਕ ਮਿੰਟ, ਜੇ ਹੁਣ ਪੁਲਿਸ ਇਹਨਾਂ ਦੇ ਪਰਚਾ ਨਹੀਂ ਦਿੰਦੀ ਜਾਂ ਕੋਈ ਕਾਰਵਾਈ ਨਹੀਂ ਕੀਤੀ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਐਕਸ਼ਨ ਅਸੀਂ ਜੇ ਇਹਨਾਂ ਨੇ ਬੰਦ ਨਾ ਕੀਤਾ, ਸਾਡਾ ਤੁਹਾਨੂੰ ਪਹਿਲਾਂ ਹੀ ਬਚਨ ਕਰਕੇ ਹਟਿਆ।
ਤੇ ਫਿਰ
ਪੁਲਿਸ ਨੇ ਤੁਹਾਡੇ ਕਿਹਦੇ ਰੇਡ ਕਰਤੀ, ਬੰਦੇ ਅੰਦਰੋਂ ਫੜੇ ਗਏ,
ਹਾਂ ਹਾਂਜੀ,
ਜੀ
8 ਕੁੜੀਆਂ ਜਾਂ 5 ਕੁੜੀਆਂ, ਜਿੰਨੇ ਵੀ ਤੁਸੀਂ ਕਹਿੰਦੇ ਹੋ।
ਸਾਨੂੰ
ਜੇ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ, ਫੇਰ ਕੀ ਅਗਲਾ ਐਕਸ਼ਨ ਹੋਊਗਾ?
ਜੀ।
ਸਾਡਾ ਅਗਲਾ ਐਕਸ਼ਨ ਇਹੀ ਆ ਜੀ।
ਅਗਲਾ ਐਕਸ਼ਨ ਫਿਰ ਜਥੇਬੰਦੀ 'ਚ ਫਿਰ।
ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਇਹਨਾਂ ਤੇ ਰਿਪੋਰਟ ਦਿਓ ਜਾ ਕੇ, ਪਰਚਾ ਕਟਾਓ ਜੋ ਵੀ ਹੈਗਾ ਜੀ, ਠੀਕ ਹੈ ਜੀ।
ਕੌਣ ਕਹਿੰਦਾ?
ਅਸੀਂ ਕਿਹੜਾ
ਖਾਲਸਾ ਜੀ, ਲੱਗਦਾ ਰਿਪੋਰਟ ਦੇਣੀ ਪਊ ਹਲੇ ਵੀ?
ਨਹੀਂ ਦੇਖੋ,
ਜੇ ਨਾ ਨਾ ਕਰਨਗੇ ਫਿਰ ਅਸੀਂ ਅਗਲਾ ਐਕਸ਼ਨ ਤਾਂ ਤੁਹਾਨੂੰ ਦੱਸ ਕੇ ਡੇ ਕੀ ਕਰਾਂਗੇ।
ਨਹੀਂ, ਮੌਕੇ ਤੇ ਜੋੜੇ ਬਰਾਮਦ ਹੋ ਗਏ ਜੀ, ਫੇਰ ਵੀ ਆਪਾਂ ਜੇ ਦਰਖਾਸਤ ਵਾਲੇ ਪਾਸੇ ਚੱਲੀਏ, ਗੱਲ ਬਣਦੀ ਨਹੀਂ ਹੈ ਜੀ ਖਾਲਸਾ ਜੀ ਉਹਦੀ।
ਹਜੇ ਵੀ ਰਿਪੋਰਟ ਮੰਗਦੇ ਆ।
ਹਾਂਜੀ,
ਜਿਹੜੀ ਮੌਕੇ ਤੇ ਕਾਰਵਾਈ ਹੋਣੀ ਬਣਦੀ ਸੀ ਅਸਲ ਦੇ ਵਿੱਚ ਜੀ ਉੱਥੇ।
ਉੱਥੇ ਹੁਣ
ਹਾਂ, ਬਿਲਕੁਲ ਕਾਰਵਾਈ ਹੋਣੀ ਬਣਦੀ ਸੀ ਜੀ।
ਹਾਂਜੀ, ਹੁਣ ਬਣਦੀ ਹੈ ਜੀ।
ਅਸੀਂ ਦੇਖੋ ਜੀ, ਦੇਖੋ ਕਿਸੇ ਦਾ ਅਸੀਂ ਦੇਖੋ ਮੇਰੀ ਗੱਲ ਦੇਖੋ, ਹਰ ਇੱਕ ਦੇ ਧੀਆਂ ਭੈਣਾਂ, ਅਸੀਂ ਕਿਸੇ ਨੂੰ ਮੂਹਰੇ ਲੈ ਕੇ ਨਹੀਂ ਆ ਸਕਦੇ, ਬੇਇੱਜ਼ਤੀ
ਹਾਂਜੀ, ਬਣਦੀ ਹੈ।
ਧੀਆਂ ਭੈਣਾਂ ਤੇ ਦਰਖਾਸਤ, ਅਸੀਂ ਇਹ ਨਹੀਂ ਕਹਿੰਦੇ ਧੀਆਂ ਭੈਣਾਂ ਤੇ ਪਰਚਾ ਦਰਜ ਹੋਵੇ,
ਅਸੀਂ ਵੀ ਇਹੀ ਚਾਹੁੰਦੇ, ਅਸੀਂ ਧੀਆਂ ਭੈਣਾਂ ਤੇ ਦਰਖਾਸਤ ਨਹੀਂ ਮੰਗਦੇ।
ਹਾਂ, ਜਿਹੜਾ ਮਾਲਕ
ਜਿਹੜਾ ਇਹਦਾ ਓਨਰ ਆ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ।
ਉਹ ਤੇ ਪਰਚਾ ਹੋਊਗਾ ਜੀ।
ਉਹ ਹੀ ਮੁੱਦਾ ਤੁਹਾਨੂੰ ਦੱਸਤਾ ਰਹੇ ਆ, ਤੁਹਾਨੂੰ ਦੱਸਤਾ ਰਹੇ ਆ ਮਹਾਰਾਜ, ਦੱਸਤਾ ਰਹੇ ਆ।
ਜੀ ਜੀ।
ਇਹਨਾਂ ਨੇ ਮੁੰਡੇ ਕੁੜੀਆਂ ਭਜਾ ਤੇ ਕਿ ਪੁਲਿਸ ਨਾਲ ਲੈ ਗਈ? ਇਹਨਾਂ ਦੱਸ ਦਿਓ, ਮੁੰਡੇ ਕੁੜੀਆਂ ਲੈ ਗਈ ਪੁਲਿਸ?
ਦੇਖੋ ਜੀ, ਅਸੀਂ ਕਿਸੇ ਦਾ ਮੈਟਰ ਦੇਖੋ, ਕਿਸੇ ਦੀ ਬਦਨਾਮੀ ਅਸੀਂ ਨਹੀਂ ਕਹਿੰਦੇ ਚਾਹੁੰਦੇ ਵੀ ਬਦਨਾਮੀ।
ਬਦਨਾਮੀ ਨਹੀਂ ਸਰ, ਪੁਲਿਸ ਮੁੰਡੇ ਕੁੜੀਆਂ ਆਪਦੇ ਨਾਲ ਲੈ ਗਈ ਅਰੈਸਟ ਕਰਕੇ?
ਦੇਖੋ ਜੀ, ਸਾਡਾ ਮੇਨ ਮਕਸਦ ਇਹੀ ਆ, ਜੇ ਇਹਨਾਂ ਨੇ ਬੰਦ ਨਾ ਨਾ ਕੀਤਾ ਫਿਰ ਅਸੀਂ ਦੂਜੇ ਰੋਡ ਬੰਦ ਕਰਾਵਾਂਗੇ।
ਹਾਂ, ਨਹੀਂ ਤੁਸੀਂ ਸਰ ਬੰਦ ਜੀ ਸਦਕੇ ਕਰਾਓ, ਪਰ ਜਿਹੜੇ ਮੁੰਡੇ ਕੁੜੀ ਅੰਦਰੋਂ ਫੜੇ ਪੁਲਿਸ ਨੇ ਭਜਾ ਤੇ ਜਾਂ ਨਾਲ ਲੈ ਗਈ?
ਨਹੀਂ ਨਹੀਂ ਨਹੀਂ,
ਭਜਾ ਤੇ। ਅੱਛਾ,
ਉਹਦਾ ਪੁਲਿਸ ਦਾ ਕੋਈ ਇਹਦੇ ਵਿੱਚ ਰੀਜਨ ਨਹੀਂਗਾ।
ਹਾਂ,
ਉਹ ਸਾਡੀ ਜਿਵੇਂ ਵੀ ਹੈਗੀ ਵੀ ਕੱਲ੍ਹ ਨੂੰ ਆਪਾਂ ਕਿਸੇ ਦੀ ਇੱਜ਼ਤ ਆਪਾਂ ਬਾਹਰ
ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਅੱਗੇ ਬਚਨ ਕੀਤੇ ਨਾ,
ਜਿਹੜੀ ਅੰਦਰ ਪੁਲਿਸ ਆ ਫਿਰ ਉਹ ਕਿਵੇਂ?
ਖਾਲਸਾ ਜੀ, ਪੁਲਿਸ ਨੂੰ ਤੁਸੀਂ ਬੁਲਾਇਆ ਸੀ ਜਾਂ ਪੁਲਿਸ ਆਪਣੇ ਆਪ ਆਈ ਸੀ?
ਪੁਲਿਸ ਨੂੰ ਬੁਲਾਇਆ ਸੀ ਅਸੀਂ, ਬੁਲਾਇਆ
ਬੁਲਾਇਆ ਸੀ ਸਾਡਾ ਪਹਿਲਾਂ,
ਫੇਰ ਪੁਲਿਸ ਨੇ ਉਹ ਕਿਉਂ ਭਜਾਤੇ ਜੀ ਮੌਕੇ ਤੋਂ?
ਸੀ।
ਜਿਹੜੇ ਆਪ ਹੀ ਭੱਜ ਗਏ, ਉਹ ਜਿਹੜੇ ਇੱਥੇ ਭੱਜ ਗਏ, ਜਿਹੜੇ ਫਰਾਰ ਹੋ ਗਏ, ਕਈ ਕਈ ਫਰਾਰ ਹੋ ਗਏ, ਜਿੰਦਾ ਲਾਤਾ ਬਾਹਰੋਂ।
ਮੁੰਡੇ ਕੁੜੀਆਂ ਆਪੇ ਭੱਜ ਗਏ। ਤੁਸੀਂ
ਹਾਂਜੀ, ਬਾਹਰੋਂ ਕੰਧਾਂ ਟੱਪ ਕੇ ਭੱਜ ਕੇ, ਮੈਨੇਜਰ ਵੀ ਭੱਜੇ ਇੱਥੋਂ ਹੀ ਕੰਧਾਂ ਟੱਪ ਕੇ।
ਹਾਂਜੀ, ਕੰਧਾਂ ਟੱਪੇ ਭੱਜ ਗਏ, ਭੱਜ ਗਏ। ਸਾਡੀ ਇਹੀ ਬੇਨਤੀ ਹੈ ਜੀ, ਅੱਗੇ ਤੋਂ ਜੇ ਅਸੀਂ ਮੋਰਚਾ ਫੜ ਲਿਆ, ਅਸੀਂ ਫੜ ਦੇਣਾ ਇੱਕ ਅੱਧਾ ਜੀ।
ਬਸ ਠੀਕ।
ਹਾਂਜੀ, ਕਾ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।